ਅਕਾਲ ਜੀ, Arman Punjabi vlog ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਸਾਰੇ ਕਿਵੇਂ ਹੋ? ਸਾਰਿਆਂ ਨੂੰ ਜੀ ਹੈਪੀ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਪ੍ਰਮਾਤਮਾ ਕਰੇ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਖੁਸ਼ੀਆਂ ਖੇੜੇ ਬਖਸ਼ੇ। ਦੀਵਾਲੀ, ਬੰਦੀ ਛੋੜ ਦਿਵਸ ਹਨਾ। ਤੇ ਅੱਜ ਆਏ ਸੀ ਮੇਰਾ ਭਰਾ ਤੇ ਮੇਰਾ ਭਤੀਜਾ ਗੁਰਨੂਰ ਸਿੰਘ। ਸਤਿ ਸ਼੍ਰੀ ਅਕਾਲ ਕਰਦੇ ਗੁਰਨੂਰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਇਹ ਲੈ ਕੇ ਆਏ ਜੀ ਦੀਵਾਲੀ ਦਾ ਸਮਾਨ। ਇਹਨਾਂ ਨੂੰ ਚਾਹ ਨੂੰ ਫੜਾਉਂਦੀ ਸੀ ਮੈਂ ਕਿ ਥੋੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਈਏ। ਸਾਰੇ ਜਾਣੇ ਛਕ ਲਓ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਚਾਹ ਫੜਾ ਦਈਏ ਅਮਰਜੀਤ ਨੂੰ, ਲਾ ਲਿਓ ਕੱਟ ਕੇ ਮਾੜਾ ਵਿੱਚ ਦੀ ਬਲੈਕ।
ਸਤਿ ਸ਼੍ਰੀ ਅਕਾਲ ਮਾਮਾ ਜੀ। ਸਤਿ ਸ਼੍ਰੀ ਅਕਾਲ। ਸੈੱਲ ਘਟੇ ਹੋਣੇ ਉਹਦੇ।
ਸੈੱਲ ਨਹੀਂ ਘਟੇ, ਸੈੱਲ ਤਾਂ ਸਹੀ ਸੀਗੇ। ਇੱਕ ਤਾਂ ਪਤਾ ਨਹੀਂ ਕੋਲੇਸਟ੍ਰੋਲ ਕਹਿੰਦੇ, ਕੋਲੇਸਟ੍ਰੋਲ ਥੋੜੇ ਘਣੀ ਵਧਿਆ ਰੋਣਾ ਉਹਦਾ ਇੰਨਾ ਕੁਛ ਨਹੀਂ।
ਸਾਢੇ ਸੱਤ ਵਜੇ ਆ ਗਏ ਮਾਮਾ ਜੀ, ਸੱਤ ਅਠਾਈ ਹੋਇਆ ਹਲੇ, ਬਹੁਤ ਜਲਦੀ ਆ ਗਏ।
ਮਾਮੇ ਕੀ ਮਠਿਆਈ ਮਾਮੇ ਪਾਪੀ ਨੇ ਸਾਰੇ ਜਣੇ ਚਾਹ। ਸਤਿ ਸ਼੍ਰੀ ਅਕਾਲ ਕਰਦੇ ਵੀ। ਸਤਿ ਸ਼੍ਰੀ ਅਕਾਲ। ਸੁੱਤੇ ਪਿਆਂ ਤੇ ਛਾਪਾ ਮਾਰ ਲਿਆ ਜੀ ਅਮਰਜੀਤ ਨੇ। ਇਹ ਇਹ ਨਹੀਂ ਉੱਠੇ, ਮੈਂ ਤਾਂ ਉੱਠ ਖੜੀ ਸੀ ਨਾ ਵੀ।
ਦੋਨਾਂ ਨੂੰ ਆ ਕੇ ਮੈਂ
ਹੁਣ ਆਪਾਂ ਪੀਨੇ ਜੀ ਚਾਹ, ਸਾਰੇ ਜਣੇ ਚਾਹ ਪੀ ਲਓ।
ਮਿੱਤਰੋ, ਮੰਮੀ ਲਾ ਰਹੇ ਨੇ ਰੋਟੀਆਂ ਮਾਮੇ ਬਰਿਆਂ ਵਾਸਤੇ ਤੇ ਇਧਰ ਡੱਬੇ ਵੀ ਸਜੇ ਪਏ ਨੇ ਤੇ ਇਧਰ ਦਾਲਾਂ ਵੀ ਤੁਸੀਂ ਦੇਖ ਸਕਦੇ ਹੋ ਕਿਵੇਂ ਭਾਫਾਂ ਨਿਕਲ ਰਹੀਆਂ ਨੇ। ਗੋਭੀ, ਕਾਕ, ਬੜੀਆਂ ਬੜੀਆਂ ਤੇ ਸੇਵੀਆਂ ਮਿੱਤਰੋ, ਤੇ ਦਹੀਂ, ਇਹ ਆ ਗਈ ਦਹੀਂ ਆਪਣੀ।
ਬੜੀ ਪੂਰਾ ਬੜੀ। ਹਾਂਜੀ, ਸਾਰੇ ਪਾ ਲਓ।
ਤੇ ਧਨੀਆ ਧੁਨੀਆ ਬਾਹਰੋਂ ਆਪਾਂ ਤੋੜ ਲਿਆ ਸੀ। ਫੁੱਲ ਮੰਮੀ ਨੇ ਤਿਆਰੀਆਂ ਕਰਤੀਆਂ ਆਪਦੇ ਭਰਾ ਵਾਸਤੇ। ਫੁੱਲ ਮੋਹ ਪਿਆਰ ਸਿੰਘ ਹੈ ਹਨਾ।
ਹੋਰ ਉਹ ਵਿਚਾਰਾ ਜਲਦੀ ਕਰੀ ਜਾਂਦਾ ਸੀ, ਕਹਿੰਦਾ ਜੀਰੀ ਵੱਢਣੀ ਹੈ ਜਾ ਕੇ।
ਹੋਰ ਸਾਢੇ ਚਾਰ।
ਕਹਿੰਦਾ ਅਮਨੇ ਨੇ ਪੁੱਛ ਲਈ, ਕਹਿੰਦਾ ਮੈਨੂੰ ਮੈਂ ਆਪਣੀ ਵੱਢ ਦਾਂਗਾ।
ਹਾਂ ਦੇਖੋ ਜੀ, ਅੰਦਰੇ ਮੰਮੀ ਹੋਰ ਖਾਈ ਜਾਂਦੇ ਰੋਟੀ ਤੇ ਟਾਈਮ ਇੰਨਾ ਹੋ ਗਿਆ ਜੀ, ਨੌ ਵੱਜ ਗਏ। ਡੈਡੀ ਇੱਧਰ ਪਏ ਨੇ, ਇੱਧਰ ਮੰਮੀ ਹੋਰ ਖਾਈ ਜਾਂਦੇ ਰੋਟੀ।
ਓਕੇ, ਹੂੰ ਲੋਟ ਹੋ ਕੇ ਬੈਠ।
ਚੱਕੋ ਮਿੱਤਰੋ,
ਆ ਆ ਗੁਰਨੂਰ ਮੇਰਾ ਬੈਗ, ਠੀਕ ਹੈ? ਓਕੇ, ਰਿਪੋਰਟ ਬਣਾ ਕੇ ਦੇ ਦੇ ਇਹਨੂੰ, ਇਹ ਬਿਮਾਰ ਹੈ।
ਚਿੱਪ ਖਰਾਬ ਆਈ,
ਇਹ ਚਿੱਪ ਕਰਾ।
ਬੰਦ ਹੋਈ ਜਾਂਦਾ। ਬਾਏ ਕਰ ਗਿਆ ਆਪਦੇ ਡੈਡੀ ਨੂੰ, ਬਾਏ ਕਰਦੇ ਓਏ। ਚੱਕੋ ਮਿੱਤਰੋ,
ਹੋਰ ਉਹ ਥਾਣ ਤਾਂਗੂ ਆਏ ਹੋਏ ਪਿਆ। ਕੱਟੀ ਵੀ ਠੀਕ ਲੱਗਦੀ ਹੁੰਦੀ ਜਿਵੇਂ ਛੋਟੀ ਜਿਹੀ।
ਡਾਕੂਆਂ ਵਾਂਗੂ ਸਿਰ ਲਪੇਟ ਲਈ।
ਚੰਗਾ ਗੁਰਨੂਰ, ਬਾਏ।
ਲਓ ਜੀ, ਅਰਮਾਨ ਆਪਣਾ ਪੌਦਿਆਂ ਤੇ ਕਰਦਾ ਕਲੀ ਕਲੀ ਪਈ ਸੀ ਆਪਣੇ, ਆਪਾਂ ਬਾਬਾ ਮੰਗਾਈ ਸੀ ਉਹਦੇ ਹਰੇ ਵਾਈ ਦਾ ਕਰਕੇ।
ਗੱਟਾ ਗੱਟਾ।
ਗੱਟਾ ਗੱਟਾ ਹਨਾ ਅਰਮਾਨ?
ਹੂੰ, ਮਾਮੇ ਬਾਰੇ ਬਾਕੀ।
ਤੇ ਮਾਮੇ ਵਰਗੇ ਚਲੇ ਗਏ ਅਰਮਾਨ ਦੇ ਮਾਮਾ ਜੀ ਆ ਕੇ, ਵਿਚਾਰਾ ਸਾਢੇ ਸੱਤ ਵਜੇ ਆ ਗਿਆ ਸੀ। ਉਹਨਾਂ ਨੇ ਜੀਰੀ ਵੱਢਣੀ ਸੀ, ਇਸ ਕਰਕੇ ਚਲੇ ਗਏ। ਤੇ ਭਰਾਵਾਂ ਦੀ ਭੈਣਾਂ ਨੂੰ ਉਡੀਕ ਰਹਿੰਦੀ ਹੈ ਭਾਵਾਂ ਦੀ ਖਾਣ ਪੀਣ ਨੂੰ ਘਰੇ ਬਹੁਤ ਕੁਛ ਹੁੰਦਾ ਹੀ ਨਹੀਂ ਹੁੰਦਾ, ਪਰ ਮਾਣ ਹੀ ਹੁੰਦਾ ਹੈ ਨਾ ਇਹ ਵੀ ਆ ਗਏ।
ਹੂੰ, ਰਸਮ।
ਤੇ ਜਿਉਂਦੇ ਵਸਦੇ ਰਹਿਣ, ਪਰਮਾਤਮਾ ਵਾਲਾ ਤਰੱਕੀ ਬਖਸ਼ੇ ਮੇਰੇ ਛੋਟੇ ਭਰਾ ਨੂੰ ਵਿਚਾਰੇ ਨੂੰ।
ਪੰਜ ਵੀ ਹੈ ਨਾਲ।
ਭਤੀਜਾ
ਤੀਜਾ ਵੀ ਹੈ।
ਭਤੀਜਾ ਵੀ ਮੇਰਾ ਪੜ੍ਹ ਲਿਖ ਕੇ ਬਹੁਤ ਵੱਡਾ ਅਫਸਰ ਬਣੇ, ਪਰਮਾਤਮਾ ਕਰੇ ਵਾਧਾ ਕਰੇ ਉਹਨਾਂ ਦੀ। ਇਹੀ ਅਰਦਾਸ ਕਰਦੇ ਹਾਂ ਪੇਕਿਆਂ ਵੱਲੋਂ ਠੰਡੀਆਂ ਹਵਾਵਾਂ ਆਉਣ ਤੇ ਅਰਮਾਨ ਕਰ ਰਹੇ ਤੇ।
ਬਾਹਰ ਦੇ ਡੇਟਾਂ ਤੇ ਵੀ ਲਾਇਆ ਹੁੰਦਾ ਹਨਾ।
ਹਾਂ, ਉਹਨਾਂ ਤੇ ਵੀ ਲਾਏ ਸਾਰਿਆਂ ਤੇ।
ਕਿਉਂ ਆਈ ਅਰਮਾਨ ਦਾ ਫਿਰ ਵੱਡੇ ਪਲੈਨ ਹੀ ਲੱਗਦਾ।
ਵੱਡੇ ਪਲਾਨ ਹੀ ਚੱਲਾ। ਇੱਧਰ ਵੀ ਅਰਮਾਨ ਆਏ ਉੱਤੇ ਆ ਲਿਆ ਪਿਆ, ਇੱਥੇ ਵੀ ਸੋਹਣਾ ਬਣ ਜੂਗਾ ਇਹ।
ਹੂੰ,
ਇਹਤੇ ਮਾਰ ਦੇ ਇਕੱਲੇ, ਪਾਵਿਆਂ ਤੇ ਨਾ ਕਰੀ ਪੁੱਤ।
ਪਾਵੇ ਪਾਵੇ ਕਿੱਥੇ ਦੇ?
ਨਹੀਂ, ਉਧਰ ਪਾਵਾ, ਆਹ ਦੇਖ ਪਾਵੇ। ਮੈਂ ਕਿਹਾ ਸੋਹਣੇ ਜਿਹੇ ਹੋ ਜਾਣਗੇ ਚ।
ਇਧਰ ਮਾਰ ਤੇ ਵੀ ਲਾਈ ਆਉਂ। ਲਓ ਜੀ, ਤੁਹਾਡੇ ਵੀ ਲਾਵਾਂ।
ਆਏ ਰੱਬਾ। ਤੇ ਮੈਂ ਮਾਂਜੀ ਜਾਂਦੀ ਸੀ ਜੀ ਭਾਂਡੇ। ਠੀਕ ਹੈ ਜੀ।
ਤੁਹਾਡੇ ਵੀ ਦੱਸੋ, ਪਿੰਡ ਦੇ ਵਿੱਚ ਇਹ ਰਸਮ ਹੁੰਦੀ ਹੈ ਜੀ?
ਕੌਲੇ ਠੰਡੇ ਕਰਨਾ।
ਨਹੀਂ, ਕੋਈ ਕੋਈ ਕਰਦਾ ਨਹੀਂ ਹੁੰਦਾ ਨਾ।
ਤਾਂ ਹਜੇ ਵੀ ਇੱਕੋ ਜਿਹਾ ਕਰਦੀ ਫਿਰ ਹੁਣ ਤਾਂ ਪੀਲੀ ਚਿੱਟੀ ਜਿਹੀ ਹੋ ਜੂ ਤਾਂ। ਆ ਚਿੱਟੀ ਤੇ ਪੀਲੀ ਤੇ ਵੀ ਮਾਰਦੀ, ਉੱਪਰ ਨਾ ਮਾਰੀ, ਜਿੱਥੇ ਭਾਂਡਾ ਧਰਦੇ ਹੁੰਦੇ ਆ, ਭਾਂਡਾ ਗੰਦਾ ਹੋ ਜਾ ਕਰੂ। ਇੱਥੇ ਬਸ।
ਵੱਡੇ ਸ਼ਹਿਰਾਂ 'ਚ ਤਾਂ ਕਿੱਥੇ ਕਰਦੇ, ਆਪੇ ਹੀ ਕਰਦੇ ਆ ਪਿੰਡਾਂ ਵਾਲੇ।
ਪਿੰਡਾਂ ਵਾਲੇ ਪੇਂਡੂ ਰਿਵਾਜ ਹਨਾ ਅਰਮਾਨ?
ਹੂੰ,
ਬਸ ਫਿਰ ਆਪਾਂ ਇੱਥੋਂ ਸਾਰਾ ਕੰਪਲੀਟ ਧੋ ਧੂ ਦੇਵਾਂਗੇ। ਹਾਏ ਅਰਮਾਨ, ਆਏ ਨਾ ਮਾਰ ਮਸ਼ੀਨ ਤੇ। ਸਿੱਧੇ ਇੱਕੋ ਹੀ ਰੱਖ, ਸਿੱਧੇ ਹੀ ਰੱਖ ਬੁਰਸ਼ ਨੂੰ। ਬੁਰਸ਼ ਨੂੰ ਨਾ ਸ਼ੇਪ ਨਾ ਬਦਲ, ਫਿਰ ਗੰਦੀ ਜਿਹੀ ਲੱਗੂਗੀ ਬਾਅਦ ਚ। ਜਾਂ ਤਾਂ ਉੱਪਰ ਨੂੰ ਕਰ ਜਾਂ ਫਿਰ ਨੀਚੇ ਨੂੰ ਕਰ, ਤੇ ਹੌਲੀ ਹੌਲੀ ਕਰ, ਇੱਧਰ ਨਾ ਛਿੱਟਾ ਆਉਣਾ ਚਾਹੀਦਾ। ਠੀਕ ਹੈ ਜੀ। ਤੇ ਅਰਮਾਨ ਨੂੰ ਕਰ ਲੈਣ ਦੇ, ਦੇਖਦੇ ਕਿੱਥੇ ਕਿੱਥੇ ਕਰਕੇ ਦਿਖਾਵਾਂਗੇ ਫਿਰ ਤੁਹਾਨੂੰ। ਬਣੇ ਰਹੋ ਵੀਡੀਓ ਦੇ ਨਾਲ। ਤੇ ਸਾਰੇ ਜਾਣਿਆਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਕਰੇ ਬਹੁਤ ਸੋਹਣੀਆਂ ਦੀਵਾਲੀਆਂ ਹੋਣ ਸਾਰਿਆਂ ਨੂੰ।
ਤੁਹਾਨੂੰ ਵੀ ਹੈਪੀ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ।
ਅਰਮਾਨ ਵੱਲੋਂ ਲੈ ਲਓ ਜੀ, ਮੈਂ ਤਾਂ ਸੁਬਾਹ ਕਰਤੀਆਂ ਤੁਹਾਨੂੰ ਸਾਰਿਆਂ ਨੂੰ।
ਦੀਵਾਲੀ ਜੀ ਤੇ ਬੰਦੀ ਛੋੜ ਦਿਵਸ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਤੇ ਰੱਬ ਸਾਰਿਆਂ ਨੂੰ ਤਰੱਕੀ ਬਖਸ਼ੇ ਤੇ ਵਧੀਆ ਆਪਦੇ ਪਰਿਵਾਰ ਨਾਲ ਦੀਵਾਲੀ ਦਾ ਹੱਸ ਖੇਡ ਕੇ ਮਨਾਇਓ।
ਇਹ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ। ਤੇ ਸਾਰੇ ਆਪਣੇ ਇੰਜੋਏ ਕਰ ਰਹੇ ਨੇ। ਬਾਹਰ ਗਿੱਲਾ ਸੀ ਥਾਂ ਤਾਂ ਅਰਮਾਨ ਨੇ ਅੰਦਰ ਬੰਨਤੀਆਂ ਸੀਗੀਆਂ। ਤੇ ਇਧਰ ਮੈਕਸ ਵੀ ਫੱਟੇ ਚੱਕੀ ਜਾਂਦਾ। ਮੈਕਸੀ ਹੈਲੋ ਹੈਲੋ ਕਰ ਦੋ। ਅਰਮਾਨ ਵੱਲੋਂ ਲੈ ਲਓ ਜੀ, ਮੈਂ ਤਾਂ ਸੁਬਾਹ ਕਰਤੀਆਂ ਤੁਹਾਨੂੰ ਸਾਰਿਆਂ ਨੂੰ।
ਦੀਵਾਲੀ ਜੀ ਤੇ ਬੰਦੀ ਛੋੜ ਦਿਵਸ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਤੇ ਰੱਬ ਸਾਰਿਆਂ ਨੂੰ ਤਰੱਕੀ ਬਖਸ਼ੇ ਤੇ ਵਧੀਆ ਆਪਦੇ ਪਰਿਵਾਰ ਨਾਲ ਦੀਵਾਲੀ ਦਾ ਹੱਸ ਖੇਡ ਕੇ ਮਨਾਇਓ।
ਇਹ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ।
ਤੇ ਸਾਰੇ ਆਪਣੇ ਇੰਜੋਏ ਕਰ ਰਹੇ ਨੇ। ਬਾਹਰ ਗਿੱਲਾ ਸੀ ਥਾਂ ਤਾਂ ਅਰਮਾਨ ਨੇ ਅੰਦਰ ਬੰਨਤੀਆਂ ਸੀਗੀਆਂ। ਤੇ ਇਧਰ ਮੈਕਸ ਵੀ ਫੱਟੇ ਚੱਕੀ ਜਾਂਦਾ। ਮੈਕਸੀ ਹੈਲੋ ਹੈਲੋ ਕਰ ਦੋ ਮੈਕਸ, ਦੇਖੀ ਵੈਲਤੀ ਕਿਵੇਂ ਝਾਕ ਜੀ। ਅਰਮਾਨ ਹੁਣ ਆ ਗਿਆ ਆਪਣੀਆਂ ਮੱਝਾਂ ਕੋਲੇ, ਕਲੀ ਕਰਦਾ ਕਰਦਾ ਇਹ ਕਿ ਮੈਂ ਆਖਿਆ ਹਰਮਨ ਇੱਥੇ ਵੀ ਕਰਦੇ ਸੋਹਣਾ ਬਣ ਜੂਗਾ, ਨਾਲੇ ਹੈਪੀ ਦੀਵਾਲੀ ਹੋ ਜੂ ਮੱਝਾਂ ਨੂੰ ਵੀ। ਕੰਧਾਂ ਤੇ ਕਰਦੇ, ਵਿੱਚ ਵੀ ਕਰਤਾ, ਚਲ ਚੱਟੀ ਜਾਣਗੇ, ਕੋਈ ਚੱਕਰ ਨਹੀਂ, ਚੰਗੀ ਹੈ ਕਲੀ ਤਾਂ, ਹਨਾ ਅਰਮਾਨ?
ਹੂੰ।
ਪੇਂਟਰ ਬਣ ਗਿਆ ਤੇਰਾ ਨਾਂ, ਪੇਂਟਰ
ਅਰਮਾਨ ਪੇਂਟਰ।
ਅਰਮਾਨ ਪੇਂਟਰ। ਐਂ ਕਰਦੇ, ਇੰਨਾ ਇੰਨਾ ਤਾਂ ਤੱਕ ਕਰਦੇ ਜਿਵੇਂ ਪਹਿਲਾਂ ਪਹਿਲਾਂ ਕਰੀ ਸੀ ਆਪਣੇ। ਇਹਨਾਂ ਦੇ ਸਿਰ ਤੇ ਵੀ ਕਰਤਾ, ਵਾਓ, ਉਹਨੂੰ ਸਾਰੀਆਂ ਦੇ ਕਰਤਾ।
ਨਾ ਨਾ, ਉਹ ਤਾਂ ਚਿੱਟੀ ਆ, ਉਹ ਤਾਂ ਪਹਿਲਾਂ ਵੀ ਚਿੱਟੀ ਆ।
ਮਾੜੀ ਜਿਹੀ ਤਾਂ ਉਹਦੇ ਵੀ ਲਾ ਦੀ ਵਿਚਾਰੀ ਦੇ ਉਹਨੂੰ ਵੀ। ਲਓ ਜੀ, ਸਾਰੀਆਂ ਡੇਕਾਂ ਤੇ ਕਰਤਾ ਅਰਮਾਨ ਨੇ ਰੰਗ, ਨੀਚੇ ਨੀਚੇ ਇੱਥੇ ਵੀ ਕਰਤਾ, ਇਹ ਇੱਥੇ ਵੀ ਕਰਤਾ। ਅੱਖਾਂ 'ਚ ਪੈ ਗਈ। ਦੇਖੋ ਜੀ, ਹੁਣ ਸਾਰਾ ਕੰਪਲੀਟ ਕਰ ਦਿੰਦੇ ਅਰਮਾਨ ਨੂੰ, ਫਿਰ ਦਿਖਾਵਾਂਗੇ ਤੁਹਾਨੂੰ। ਤੇ ਅੱਖਾਂ 'ਚ ਲੈ ਮੈਂ ਕੱਢਾਂ। ਤੇ ਦੇਖੋ ਜੀ, ਹੁਣ ਆਪਾਂ ਮੱਠੀਆਂ ਕੱਟ ਕੇ ਚਲੇ ਗਏ ਸੀ। ਆਪਾਂ ਮੱਠੀਆਂ ਬਣਾਉਣੀਆਂ ਕਰਤੀਆਂ ਸ਼ੁਰੂ। ਆਹ ਨਾ ਤਿਲਕ ਰਿਹਾ ਜਿਹੜਾ ਮੈਂ ਫੜਿਆ ਹੋਇਆ ਹੈ, ਬਾਟੀ ਨਾ ਥੋੜੀ ਤਿਲਕਦੀ, ਇੱਕ ਤੇਲ ਪਾਇਆ ਹੋਇਆ, ਮੈਨੂੰ ਐਂ ਬੁੱਧੀ ਨਾ ਵੱਜੇ ਉੱਤੇ ਪੈ ਜੂ, ਇਸ ਕਰਕੇ ਮੈਂ ਤੇ ਆਹ ਅਖਬਾਰ ਆਪਣੀ ਬਾਲਟੀ 'ਚ ਪਾ ਲਾਂਗੇ, ਆਪਾਂ ਬਣਾ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ। ਠੀਕ ਹੈ ਜੀ। ਲਓ
ਬੋਲ ਵੀ ਕੁਛ, ਮੈਨੂੰ ਬੋਲਣਾ ਪਊ ਬਾਅਦ ਚੋਂ।
ਲਓ ਜੀ,
ਲਓ ਜੀ ਕੀ ਇੰਨਾ ਉੱਤੇ ਕਰਦਾ ਵਗ ਗਿਆ ਲੈ।
ਲਓ ਜੀ, ਅਰਮਾਨ ਕਰ ਰਿਹਾ ਰੰਗ, ਰੰਗ ਨਹੀਂ ਹੈਗਾ ਕਲੀ ਕਰ ਰਿਹਾ। ਕਹਿੰਦਾ ਉੱਪਰ ਵੀ ਕਰਨੀ ਹੈ ਮੈਂ, ਇਹ ਤਾਂ ਥੱਲੇ ਥੱਲੇ ਸੀ, ਹੁਣ ਤਾਂ ਵੀ ਪਹੁੰਚ ਗਿਆ ਇਹ ਸਰਕਾਰ। ਤੇ ਤੁਹਾਨੂੰ ਬਾਹਰ ਦਿਖਾਉਣੇ ਇਹਦੀਆਂ ਸ਼ਰਾਰਤਾਂ। ਆਹ ਦੇਖੋ ਜੀ, ਇੱਧਰ ਵੀ ਆਪਦੀ ਅਰਮਾਨ ਸਿੰਘ ਨੇ ਨਾਮ ਲਿਖਤਾ, ਉਧਰ ਹੈਪੀ ਦੀਵਾਲੀ। ਲਓ ਜੀ, ਅਰਮਾਨ ਹੁਣ ਪਾਉਣ ਲੱਗ ਗਿਆ ਸੰਨੀ। ਕਹਿੰਦਾ ਮੰਮੀ ਆ ਵੀ ਮੈਂ ਕੰਮ ਫਤਿਹ ਕਰਦਾ ਫਿਰ ਹੀ ਨਹਾਊਂਗਾ, ਕਹਿੰਦਾ ਫਿਰ ਮੈਂ ਗੰਦਾ ਜਿਹਾ ਨਹੀਂ ਹੋਊਂਗਾ, ਫਿਰ ਸੋਹਣੇ ਬਣ ਜੂਗਾ ਦੀਵਾਲੀ, ਫਿਰ ਮੇਰੀ ਦੀਵਾਲੀ ਸ਼ੁਰੂ। ਤੇ ਹੁਣ ਇਹ ਤੂੜੀ ਪਾਈ ਜਾਂਦਾ, ਸੰਨੀ ਲਾਉਣ ਦੀ ਤਿਆਰੀ। ਟਾਈਮ ਕਿੰਨਾ ਹੋ ਗਿਆ? ਇੱਕ ਵੱਜ ਕੇ ਵੀਹ ਮਿੰਟਾਂ ਤੇ ਅਰਮਾਨ ਨੇ ਤੂੜੀ ਪਾਉਣੀ ਸ਼ੁਰੂ ਕਰ ਦਿੱਤੀ। ਸੋਹਣਾ ਬਣ ਗਿਆ ਹੁਣ ਤਾਂ। ਅੱਧਾ ਹੋਰ ਪਾ ਦੇ ਅਰਮਾਨ। ਤੇ ਇਹਨੂੰ ਦੇ ਦੀ ਲੱਸੀ ਆਪਾਂ। ਇਹਨੇ ਦੁੱਧ ਨਹੀਂ ਚੁੰਘਿਆ ਸੀ ਅੱਜ ਇਹਨੇ, ਪਤਾ ਨਹੀਂ ਕਿਉਂ। ਇਹਨੇ ਅੱਜ ਸਵੇਰੇ ਦੁੱਧ ਹੀ ਨਹੀਂ ਪੀਤਾ ਹੈਗਾ ਪੂਰਾ ਵੀ। ਬਰਕਤ ਖੜੀ ਹੋ ਬਰਕਤ, ਖੜੀ ਹੋ ਜਾ, ਖੜੀ ਹੋ ਜਾ, ਖੜੀ। ਹੁਣ ਇਹਨੂੰ ਲੱਸੀ ਤੇ ਤੇਲ ਦੇ ਕੇ ਹਟੀ ਨੂਣ, ਮੜੇ ਸੈੱਟ ਹੋ ਜੂ।
ਚੱਕੋ ਮਿੱਤਰੋ, ਹੁਣ ਮੰਮੀ ਨੇ ਮੈਨੂੰ ਕਹਿੰਦੀ ਪੁੱਤ ਬਹੁਤ ਕੰਮ ਕੀਤਾ, ਹੁਣ ਤੂੰ ਕਰ ਪਕੌੜੇ ਖਾ। ਕਿਆ ਮੰਮੀ? ਮੰਮੀ ਨੂੰ ਆਪ ਸਰਦਾਰਨੀ ਬਣਾ ਕੇ ਰੱਖਿਆ ਤੇ ਆਪ ਮੈਂ ਦੇਖੋ ਜੀ ਸਾਰੇ ਕੰਮ ਕਰਦਾ।
ਅੱਜ ਤਾਂ ਮੈਂ ਵਧੀਆ ਤਿਆਰ। ਮੈਨੂੰ ਕਹਿੰਦਾ ਮੰਮੀ ਤੜਕੇ ਕਹਿੰਦਾ ਗੰਦੇ ਜਿਹੇ ਕੱਪੜੇ ਨਾ ਪਾਇਆ ਕਰ। ਪਿਛਲੇ ਸਾਲ ਪਤਾ ਵੀ ਕੀ ਹੋਇਆ,
ਬੁੜੀਆਂ ਆ ਗਈਆਂ, ਕਹਿੰਦੀ ਇੰਨੀ ਸੜੀ ਬਣੀ ਬੈਠੀਆਂ। ਫਿਰ ਉਦੋਂ ਦੀ ਮੇਰੇ ਦਿਲ ਤੇ ਗੱਲ ਲੱਗ ਗਈ ਜੀ, ਮੇਰੀ ਮਾਂ ਨੂੰ ਵੀ ਐਂ ਕਹਿੰਦੇ ਵੀ ਸੜੇ ਕੱਪੜੇ ਪਾਈ ਫਿਰਦੀਆਂ ਹਨਾ, ਤੇ ਉਦੋਂ ਦੁੱਖ ਲੱਗਿਆ।
ਮੈਂ ਆਪਣੇ ਕੋਲ ਕਿਹੜਾ ਕੱਪੜੇ ਨਹੀਂ ਸ਼ੋਅ ਨਹੀਂ ਕਰਦੇ ਆਪਾਂ
ਅਸੀਂ ਸ਼ੋਅ ਨਹੀਂ ਕਰਦੇ, ਦਿਖਾਵਾ ਘੱਟ ਕਰਦੇ ਆ। ਲੋਕ ਦਿਖਾਵਾ ਕਰਦੇ ਆ ਪਰ ਉਹਨਾਂ ਕੋਲੇ ਹੁੰਦਾ ਕੁਛ ਨਹੀਂ। ਜਿਹੜੇ ਬਾਹਲੇ ਦਿਖਾਵੇ ਕਰਦੇ ਆ ਉਹਨਾਂ ਕੋਲੇ ਘੱਟ ਹੀ ਹੁੰਦਾ ਕੁਛ। ਤੇ ਤੇ ਹੁਣ ਆਪਾਂ ਚਾਹ ਪੀਂਦੇ ਆ। ਤੇ ਜੀ ਸਾਰੇ ਸਫਾਈ ਸਫੂਈ ਕਰਤੀ, ਤੇ ਤੁਸੀਂ ਜ਼ਰੂਰ ਦੱਸਿਓ ਜੀ।
ਹੁਣ ਐ ਥੋੜੀ।
ਹੁਣ ਆਪਣੀ ਸਫਾਈ ਆਊ, ਮੈਂ ਕਹਿ ਰਿਹਾ ਸੀ। ਦੇਖੋ ਬਹੁਤ ਬੁਰੀ ਹਾਲਤ ਬਣੀ ਪਈ ਹੈ, ਅੱਖਾਂ ਉੱਖਾਂ ਤੇ ਭਰੀਆਂ ਪਈਆਂ ਸੀਗੀਆਂ ਇਹ। ਤੇ ਇਧਰੋਂ ਹੁਣ ਮੈਂ ਸ਼ੀਸ਼ੇ ਮੂਹਰੇ ਆ ਕੇ ਸਾਫ਼ ਕੀਤਾ ਤੇ ਇੱਧਰ ਪੂਰਾ ਵਧੀਆ ਲੱਗਣ ਲੱਗ ਗਿਆ ਜੀ। ਤੁਸੀਂ ਵੀ ਕਮੈਂਟਾਂ ਵਿੱਚ ਦੱਸਿਓ ਕਿਵੇਂ ਲੱਗ ਰਿਹਾ ਹੁਣ। ਗਾਣੇ ਲਾਈ ਬੈਠਾ ਅੰਦਰ ਹੀ।
ਹੁਣ ਆਪਾਂ ਬਸ ਪੋਚੇ ਕੱਢ ਦਈਏ ਬਈ, ਆਪਾਂ ਤਾਂ ਨਹਾਤੇ ਹੋਏ ਆ। ਆਪਾਂ ਤਾਂ ਹੁਣ ਇੱਕ ਵਾਰੀ ਰਸੋਈ ਰਸਾਈ ਸਾਰਾ ਕੁਝ ਸਾਫ਼ ਕਰ ਦਈਏ। ਓਕੇ, ਫਿਰ ਮੈਂ ਬੱਤੀਆਂ ਵਰਤੂੰਗੀ।
ਤੇ ਹੁਣ ਆਪਾਂ ਹੁਣ ਸਟਾਰਟ ਹੋਊ ਆਪਣੀ ਦੀਵਾਲੀ।
ਹੋਰ ਸਾਰਾ ਕੰਪਲੀਟ ਆ।
ਜਿਹੜੇ ਵਿਹਲੇ ਹੁੰਦੇ ਆ, ਕੱਪੜੇ ਕੁੱਪੜੇ ਪਾ ਕੇ ਆਈ ਫਿਰਦੇ ਰਹਿੰਦੇ ਆ ਮੁੰਡੇ, ਤੇ ਆਪਾਂ ਹੁਣ ਤਿਆਰ ਹੋਵਾਂਗੇ।
ਆਪਾਂ ਵੀ ਹੁਣ ਆਪਾਂ ਵੀ ਪਕੌੜੇ ਸ਼ਕੌੜੇ ਬਣਾ ਕੇ।
ਦੇਖਿਓ, ਵੇਟ ਐਂਡ ਵਾਚ।
ਲਓ ਜੀ, ਫਾਈਨਲ ਅਰਮਾਨ ਨੇ ਸਾਰਾ ਵਿਹੜਾ ਧੋ ਦਿੱਤਾ ਹੈ। ਓਕੇ ਜੀ, ਤੇ ਮੱਝਾਂ ਨੂੰ ਕੱਖ ਪਾ ਕੇ ਕੰਪਲੀਟ ਕਰ ਦਿੱਤਾ। ਤੇ ਹੁਣ ਆਪਣਾ ਸਾਰੀ ਬਾਹਰੋਂ ਰੈਡੀ ਸਟੈਡੀ ਗੋ ਕਰਤਾ ਸਾਰਾ ਵਿਹੜਾ ਆਪਣਾ। ਠੀਕ ਹੈ ਜੀ, ਇੰਨੇ ਕੁ ਨਾਲ ਹੀ ਸੋਹਣਾ ਜਿਹਾ ਲੱਗਣ ਲੱਗ ਗਿਆ। ਚੱਲ ਤੇ ਹੁਣ ਆਪਾਂ ਬਣਾਉਣੀ ਹੈ ਜੀ ਚਾਹ।
ਬਹੁਤ ਸਵਾਗਤ ਹੈ। ਤੇ ਹੁਣ ਆਪਾਂ ਆਏ ਹੋਏ ਹਾਂ ਜੀ ਵੀਡੀਓ ਵਿੱਚ ਜੋਤ ਲਾਉਣ। ਉਹ ਜੀ ਹੁਣ ਇੱਥੇ ਮੰਮੀ ਲਾਈ ਜਾਂਦੀ ਆ ਦੀਵਾ ਟੋਬੇ ਦਾ ਜੀ। ਤੇ ਇੱਧਰ ਹੀ ਦੇਖ ਸਕਦੇ ਹੋ ਜੀ ਬਣ ਜਾ ਉਹ ਆ ਰਹੇ, ਕੀ ਹੁੰਦੇ ਆ ਇਹ ਬਾਜੀਗਰ ਜਾ ਰਹੇ ਨੇ ਇਹ। ਤੇ ਗੁਰਦੁਆਰੇ ਵੀ ਲਾਏ ਜੀ ਆਪਾਂ, ਤੇ ਇੱਧਰ ਬੀਬੜੇ 'ਚ ਵੀ ਲਾਏ। ਤੇ ਹੁਣ ਜਾਵਾਂਗੇ ਆਪਾਂ ਡੇਰੇ, ਤੇ ਫਿਰ ਆਪਾਂ ਬਾਅਦ 'ਚ ਸਕੂਲ ਸਕਾਲ 'ਚ ਵੀ ਲਾ ਕੇ ਆਵਾਂਗੇ, ਸਕੂਲ ਦੀ ਤੇ ਸਿਵਿਆਂ ਦੀ ਕੰਧ ਤੇ। ਤੇ ਉਹ ਆ ਗਿਆ ਆਪਣਾ ਆਪਣਾ ਘਰ ਜੀ।
ਤੇ ਨਾਲ ਨਾਲ ਜੁੜੇ ਰਹੋ। ਅੱਜ ਹੈਪੀ ਦੀਵਾਲੀ ਜੀ ਸਾਰਿਆਂ ਨੂੰ ਤੇ ਬੰਦੀ ਛੋੜ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ, ਹਨਾ। ਚਲਿਏ ਚੱਕੋ ਮਿੱਤਰੋ, ਹਲੇ ਤਾਂ ਬਹੁਤ ਘੱਟ ਦੀਵੇ ਜੀ, ਆਪਾਂ ਸੁਨੇਹਾ ਆ ਗਏ। ਨਹੀਂ ਆ ਨਹੀਂ ਆ ਜਿਹੜੀ ਸਾਰੀ ਇਹ ਦਿਖ ਰਹੀ ਹੈ ਤੁਹਾਨੂੰ ਕੰਧ ਜੀ, ਸਾਰੀ ਹੱਥ ਨੂੰ ਐ ਫੁੱਲ ਲਾਟ।
ਫਿਰ ਐ ਨੇਰੇ ਚ ਕੀ ਫਾਇਦਾ ਅਰਮਾਨ?
ਤੇ ਆਪਣਾ ਗਿਆ ਪਾਰਕ ਜੀ। ਹੁਣ ਪਹੁੰਚੇ ਆਪਾਂ ਡੇਰੇ ਦੀਵਾ ਲਾਉਣ, ਮੰਮੀ ਵੀ ਆ ਗਈ। ਕੋਈ ਮਿੱਤਰੋ, ਮੰਮੀ ਨੇ ਦੀਵਾ ਹੁਣ ਡੇਰਾ ਸਾਹਿਬ ਦੇ ਵਿੱਚ ਵੀ ਲਾਉਣ ਲੱਗੇ ਨੇ। ਤੇ ਇੱਧਰ ਆਪਣਾ ਡੇਰਾ ਆ ਗਿਆ। ਮਿੱਤਰੋ, ਹੁਣ ਆਪਾਂ ਲਾਉਣ ਲੱਗੇ ਖੂਹ ਤੇ। ਇੱਕ ਦੀਵਾ ਘਟ ਗਿਆ ਸੀ, ਮੰਮੀ ਨੇ ਦੀਵਾ ਲੈ ਕੇ ਦਿੱਤਾ। ਲਓ ਦੀਵੇ ਪੂਰੇ ਘੈਂਟ ਨੇ। ਤੇ ਫਿਰ ਆਪਾਂ ਲਾਵਾਂਗੇ ਆਪਣੀ ਰੂੜੀ ਤੇ ਜੀ। ਆਪਣਾ ਦੀਵਾ ਇਕੱਲਾ ਹੀ ਦੇਖਦਾ ਹੀ ਦੇਖੋ ਪਾਰਕ ਦੇ ਵਿੱਚ, ਹਲੇ ਕਿਸੇ ਨੇ ਨਹੀਂ ਲਾਇਆ ਹੈਗਾ। ਤੇ ਫਿਰ ਆਪਾਂ ਹੁਣ ਲਾਵਾਂਗੇ ਤੇ ਚੱਕੋ ਮਿੱਤਰੋ, ਮੰਮੀ ਨੇ ਵੀ ਲਾਤਾ ਦੀਵਾ ਆਪਣੇ ਖੂਹ ਤੇ। ਸਾਰਾ ਆਪਣਾ ਪਿੰਡ ਖੂਹ ਤੇ ਵੀ ਜ਼ਰੂਰ ਲਾ ਕੇ ਆਂਦਾ, ਕਿਉਂਕਿ ਖਾਜਾ ਬਲੀ ਹੈ ਨਾ।
ਅਰਮਾਨ ਕਰਿਆ
ਚੱਕੋ ਮਿੱਤਰੋ,
ਅਰਮਾਨ, ਮੇਰੀ ਗੱਲ ਸੁਣ, ਤਾਂ ਕੀ ਕਹਿਣਾ ਚਾਹੁੰਦੇ ਸੀ?
ਮਿੱਤਰੋ ਹੁਣ ਆਪਾਂ ਸਾਰੇ ਕਿਤੇ ਲਾ ਕੇ ਆ ਗਏ ਜੋਤਾਂ ਤੇ। ਹੁਣ ਮੰਮੀ ਆਪਣੇ ਮੋਟਰ ਤੇ ਲਾਉਣ ਲੱਗਦੀ ਹੈ ਖਾਜੇ ਵਾਲੇ ਤੇ। ਤੇ ਇੱਧਰ ਆਪਣੇ ਰੰਗ ਵੀ ਚੜ ਗਿਆ ਜੀ ਪਿੱਛੇ, ਦੇਖ ਸਕਦੇ ਹੋ।
ਅਰਮਾਨ, ਦੀਵਾ ਨਹੀਂ ਦੀਵਾ
ਆਪਣੇ ਕੋਲ ਦੀਵੇ ਬਹੁਤ ਜ਼ਿਆਦਾ ਪਏ ਨੇ, ਦੇਖੋ ਦੀਵਿਆਂ ਦੀ ਘਾਟ ਨਹੀਂ, ਪਿੱਛੇ ਸੇਲ ਲੱਗੀ ਪਈ ਹੈ।
ਹਜੇ ਤਾਂ ਆਪਾਂ ਲੈਤੇ ਨਹੀਂ, ਹਜੇ ਤਾਂ ਆਪਾਂ ਘੱਟ ਲੈਤੇ ਐ। ਫਰਿੱਜ ਜਿਹੜੀਆਂ ਮੱਠੀਆਂ ਕੱਢੀਆਂ ਪਈਆਂ ਉਹ ਲਿਆ ਕੇ ਦੇ। ਉਹ ਫਰਿੱਜ 'ਚ ਜਿਹੜੀਆਂ ਮੱਠੀਆਂ ਕੱਢੀਆਂ ਪਈਆਂ ਉਹ ਲਿਆ ਕੇ ਦੇ।
ਚਲੋ ਆਪਾਂ ਲੈ ਕੇ ਜਾਂਦੇ ਹਾਂ, ਅੱਜ ਦੇ ਕੇ ਆਉਣੇ ਆ। ਲਓ ਜੀ ਮਿੱਤਰੋ, ਮੱਠੀਆਂ ਦੇ ਦਿੱਤੀਆਂ ਆਪਾਂ, ਲੈ ਮੰਮੀ। ਤੇ ਅੱਜ ਪੂਰਾ ਪਿੱਛੋਂ ਵਿਊ ਦੇਖੋ, ਪੂਰਾ ਵਧੀਆ ਲੱਗ ਰਿਹਾ। ਤੇ ਆ ਕੰਧ ਤੇ ਵੀ ਚੜ ਗਿਆ ਆਪਣੀ ਵੀ ਰੰਗ। ਤੇ ਜੇਕਰ ਤੁਸੀਂ ਹਲੇ ਲਾਈਕ ਨਹੀਂ ਕੀਤਾ, ਲਾਈਕ ਕਰ ਦਿਓ। ਮੱਝਾਂ ਨੂੰ ਪਾਤੀ ਇੱਕ ਮੱਠੀ ਆਪਾਂ। ਤੇ ਹੁਣ ਲਾ ਕੇ ਆਵਾਂਗੇ ਜੇ ਆਪਾਂ ਤਲਾਈ ਤੇ ਜੋਤ। ਤੇ ਹੁਣ ਮੈਂ ਆਪਣੇ ਝੋਟੇ ਤੇ ਜਾਊਂਗਾ। ਆ ਜੀ ਆਪਣੇ ਪਿੰਡ ਦੀ ਦਾਣਾ ਮੰਡੀ।
ਹੁਣ ਮੈਂ ਪਾ ਕੇ
ਤੇ ਹੁਣ ਜਾ ਰਹੇ ਆਪਾਂ ਤਲਾਈ ਤੇ ਮੱਥਾ ਟੇਕਣ। ਹਾਂਜੀ ਮਿੱਤਰੋ, ਤੇ ਡੈਡੀ ਅੱਜ ਆਪਣੇ ਆ ਗਏ ਛੇਤੀ, ਤੇ ਆਉਣ ਸਾਰ ਉਹ ਸਮਾਜ ਸੇਵਾ ਦੇ ਵਿੱਚ ਲੱਗ ਗਏ ਨੇ। ਆਪਣਾ ਜਿਹੜਾ ਖੂਹ ਹੈ ਜੀ, ਉੱਥੇ ਬਹੁਤ ਜ਼ਿਆਦਾ ਗੰਦ ਪੈ ਰਿਹਾ ਸੀਗਾ ਤੇ ਹੁਣ ਉਹ ਲੋਟ ਕਰੀ ਜਾਂਦੇ, ਕਿਉਂਕਿ ਉੱਥੇ ਬੁੜੀਆਂ ਆਉਂਦੀਆਂ ਜੀ ਤੇ ਬੰਦੇ ਵੀ ਆਉਂਦੇ ਆ ਮੱਥਾ ਟੇਕਣ, ਖੂਹ ਤੇ ਜੋਤ ਲਾਉਣ ਆਉਂਦੇ ਆ, ਹਨਾ।
ਘਰਾਂ ਦੀ ਸਫਾਈ ਕਰ ਲਈ, ਖਾਜੇ ਵਾਲੀ ਦੀ ਕਿਉਂ ਨਹੀਂ ਕਰਨੀ?
ਤੁਸੀਂ ਤੇ ਮੰਮੀ ਦੱਸਣਗੇ ਕਿਵੇਂ ਜੀ ਇਹ ਸਮਾਜ ਸੇਵਾ ਹੈ।
ਸਮਾਜ ਸੇਵਾ ਜੀ ਆਏ ਆ ਜੋ ਆਪਾਂ ਘਰਾਂ ਦੀ ਸਫਾਈ ਕਰ ਲਈ ਨਾ, ਵੀ ਇਹ ਆਪਣਾ ਹੁਣ ਖਾਜਾ ਬਲੀ ਆ ਹਨਾ ਖੂਹ, ਇਸ ਤੇ ਵੀ ਪਿੰਡ ਦਾ ਰਿਵਾਜ ਹੁੰਦਾ, ਸਾਰੇ ਪਿੰਡਾਂ ਦੇ ਵਿੱਚ ਹੀ ਹੁੰਦਾ ਵੀ ਖਾਜਾ ਬਲੀ ਤੇ ਵੀ ਲੱਗਦੀਆਂ ਹੁੰਦੀਆਂ ਗੀਆਂ ਜੋਤਾਂ। ਤੇ ਉੱਥੇ ਨੇ ਘਾਹ ਫੂਸ ਇੰਨਾ ਹੋ ਰਿਹਾ ਸੀਗਾ, ਫਿਰ ਜਦੋਂ ਆਪਾਂ ਘਾਹ ਫੂਸ ਸਾਫ਼,
ਹੂੰ ਘਰ ਦੀ ਸੇ ਘਰ 'ਚ ਵੀ ਸਫਾਈ ਦਾ ਕੀ ਫਾਇਦਾ ਜਦੋਂ ਆਪਾਂ ਜਿਹਨੂੰ ਮੰਨਦੇ ਆਂ ਆਪਾਂ ਉਹਦੀ ਸਫਾਈ ਨਹੀਂ ਕੀਤੀ। ਇਹ ਸਹੀ ਗੱਲ ਹੈ।
ਹਾਂ ਕੋਈ ਫਾਇਦਾ ਨਹੀਂ ਜੀ।
ਐ ਤੁਹਾਨੂੰ ਦਿਖਾਉਣੇ ਡੈਡੀ ਲੱਗਿਆ ਪਿਆ। ਚੱਕੋ ਮਿੱਤਰੋ, ਡੈਡੀ ਲੱਗਿਆ ਪਿਆ।
ਅਸੀਂ ਦੀਵੇ ਲਾਉਣ। ਸਤਿ ਸ੍ਰੀ ਅਕਾਲ ਕਰ ਮਾਸੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਆ ਮੇਰੀ ਮਾਸੀ, ਆ ਸਾਡੀ ਦੀਦੀ ਹੈਗੀ। ਤੇ ਹੈਲੋ ਕਰਦੇ, ਹੈਲੋ ਨਮਨ।
ਇੱਕ ਮਾਸੀ ਆ, ਇੱਕ ਦੀਦੀ ਆ।
ਮਿੱਤਰੋ, ਡੈਡੀ ਇੱਧਰ ਆਪਣੇ ਖਾਜਾ ਵਲੀ ਦੀ ਕਰ ਰਿਹਾ ਸੇਵਾ। ਬਹੁਤ ਵਧੀਆ ਸਾਫ ਬਣਾਤਾ ਜੀ ਡੈਡੀ ਨੇ। ਤੇ ਹੁਣ ਆਏ ਵਧੀਆ ਡੈਡੀ, ਐ ਵਧੀਆ ਹਨਾ। ਵਿੱਚ ਐ ਵਿੱਚ ਆਪ ਫਸੀ ਜਾਂਦੇ ਸੀ ਬੁੱਝੇ ਬਾਜੇ ਜਦੋਂ ਲੰਘਦੇ ਸੀ ਹਨਾ।
ਹੋਰ ਹੁਣ।
ਤੇ ਆਹ ਦੇਖੋ ਜੀ ਆਪਣੇ ਖਾਜਾ ਵਲੀ ਤੇ ਖੂਹ ਤੇ ਵੀ ਬਹੁਤ ਸਾਰੇ ਲੋਕ ਪਾਉਂਦੇ ਆ। ਮਿੱਤਰੋ, ਤੁਸੀਂ ਕਹਿ ਰਹੇ ਹੋਗੇ ਅੱਜ ਆਪਾਂ ਨੂੰ ਇਹ ਜਗ੍ਹਾ ਤੇ ਹਨੇਰਾ ਹਨੇਰਾ ਦਿਖ ਰਿਹਾ, ਤੇ ਆਪਾਂ ਬਾਹਰ ਗਏ ਲਾਤਾ ਐਲ ਡੀ ਉਹ ਸੌਰੀ ਲਾਈਟਿੰਗ ਬਲਮਾ। ਚੈੱਕ ਕਰੋ ਜੀ ਕਿਵੇਂ ਲੱਗ ਰਿਹਾ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਆਹ ਰਾਤ ਆਈ ਦੱਸਿਓ, ਠੀਕ ਹੈ, ਜ਼ਰੂਰ ਦੱਸਿਓ ਕਿਵੇਂ ਦਾ ਲੱਗ ਰਿਹਾ ਆਪਾਂ ਨੂੰ। ਤੇ ਆਜੋ ਤੁਹਾਨੂੰ ਦਿਖਾ ਕੇ ਲਿਆਉਣੇ ਆਪਾਂ ਬੀਬੜੀਆਂ ਵਿੱਚ ਕਿਸ ਤਰ੍ਹਾਂ ਲੱਗ ਰਹੇ ਨੇ ਸਾਰੇ ਦੀਵੇ, ਚਮਕ ਰਹੀਆਂ ਬੀਬੜੀਆਂ। ਚੈੱਕ ਕਰੋ ਜੀ, ਹਨੇਰੇ ਵਿੱਚ ਦੀਵੇ ਤੁਹਾਨੂੰ ਚਾਰ ਸਪਰੇ ਦੀਵੇ ਹੀ ਚਮਕਣਗੇ ਇੱਥੇ ਚਾਰ ਸਪਰੇ। ਤੇ ਗੁਰਦੁਆਰਾ ਸਾਹਿਬ ਦੇ ਗੇਟ ਦੇ ਬਾਹਰ ਗਏ ਵੀ ਲਾਏ ਪਏ ਨੇ। ਕੋਈ ਮਿੱਤਰੋ, ਮੰਮੀ ਨੇ ਹੁਣ ਲਾ ਤੇ ਆਪਣੇ ਘਰੇ ਦੀਵੇ, ਕਿਉਂਕਿ ਹਾਲੇ ਪਿੰਡ ਆਪਣੇ ਗੁਆਂਢ ਵਿੱਚ ਮਰਗਤ ਹੋਈ ਸੀ, ਤਾਂ ਕਰਕੇ ਆਪਾਂ ਬਹੁਤ ਜ਼ਿਆਦਾ ਥੋੜ੍ਹੇ ਲਾਏ ਆ। ਇੱਕ ਆਪਾਂ ਸੁਖਮਨੀ ਲਾਤਾ, ਇੱਕ ਆਪਾਂ ਖਾਜਾ ਵਲੀ ਤੇ ਲਾਤਾ ਸੀ, ਉੱਥੇ ਆਪਣੀ ਹਨੂੰਮਾਨ ਦੀ ਫੋਟੋ ਲੱਗੀ ਹੋਈ ਹੈ ਇੱਧਰਲੀ ਸਾਈਡ ਤੇ, ਉੱਧਰ ਲਾਤੇ। ਤੇ ਤੁਹਾਨੂੰ ਪਤਾ ਹੀ ਹੈ ਬਾਹਰ ਗਏ ਆਪਾਂ ਬਸ ਦੋ ਲਾਤੇ, ਕਿਉਂਕਿ ਦੇਖ ਸਕਦੇ ਹੋ ਸਾਰੇ ਘਰਾਂ ਲਾਏ ਪਏ ਆ। ਇੱਕ ਆਹ ਲਾਤਾ ਜੀ, ਇੱਕ ਆਹ ਲਾਇਆ ਪਿਆ ਹੈਗਾ, ਤੇ ਦੇਖ ਸਕਦੇ ਹੋ, ਤੇ ਇੱਕ ਆਪਾਂ ਆਹ ਲਾਇਆ ਪਿਆ ਜੀ ਚੁੱਲ੍ਹੇ ਤੇ,
ਦੁੱਧ ਤਾਂ ਪੀਤਾ ਨਹੀਂ ਇਹਨੇ, ਬਾਹਰ ਕਿੱਥੇ ਜਾਣਾ, ਉੱਥੇ ਜਾਣਾ ਦੁੱਧ ਨਹੀਂ ਪੀਤਾ।
ਉਹੀ ਕਰੀ ਜਾਂਦਾ।